ਸਾਰੇ ਭੈਣ ਭਰਾਵਾਂ ਨੂੰ, ਮੈਂ ਤੁਹਾਡੇ ਨਾਲ ਇੱਕ ਅੱਜ ਬੜੀ ਜ਼ਰੂਰੀ ਵਿਸ਼ੇ ਤੇ ਗੱਲਬਾਤ ਕਰਨੀ ਆ। ਵਿਸ਼ਾ ਹੈਗਾ ਭਾਈ ਅੰਮ੍ਰਿਤਪਾਲ ਜੀ ਬਾਰੇ ਮੈਂ ਗੱਲਬਾਤ ਕਰਨੀ ਆ। ਇਹ ਗੱਲਬਾਤ ਤੁਸੀਂ ਮੇਰੀ ਅੱਗੇ ਲੋਕਾਂ ਤੱਕ ਪਹੁੰਚਾ ਦੇਣੀ, ਸਾਂਝੀ ਕਰਕੇ, ਸ਼ੇਅਰ ਕਰਕੇ, ਤੁਹਾਡੀ ਜ਼ਿੰਮੇਵਾਰੀ ਹੈ। ਜੇ ਆਪਾਂ ਅੱਜ ਪੰਜਾਬ ਦੇ ਨੌਜਵਾਨੋਂ ਪੰਜਾਬ ਦੀਆਂ ਸਮੱਸਿਆਵਾਂ ਦੀ ਗੱਲ ਕਰੀਏ, ਪੰਜਾਬ ਦੀ ਸਮੱਸਿਆ ਅੱਜ ਇੱਕ ਨਹੀਂ ਹੈਗੀ, ਅਨੇਕਾਂ ਹੀ ਸਮੱਸਿਆ ਨੇ। ਅੱਜ ਸਾਡੇ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਨੂੰ ਬੈਠਿਆਂ ਨੂੰ ਅੱਜ 46ਵਾਂ 47ਵਾਂ ਦਿਨ ਹੋ ਗਿਆ ਮਰਨ ਵਰਤ ਉੱਪਰ ਬੈਠਿਆਂ ਨੂੰ। ਨਾ ਕੋਈ ਪੰਜਾਬ ਸਰਕਾਰ ਗੱਲ ਸੁਣਨ ਨੂੰ ਤਿਆਰ ਹੈ ਤੇ ਨਾ ਕੋਈ ਸੈਂਟਰ ਸਰਕਾਰ ਗੱਲ ਸੁਣਨ ਨੂੰ ਤਿਆਰ ਹੈ, ਕਿਉਂਕਿ ਜਿਨ੍ਹਾਂ ਨੂੰ ਅਸੀਂ ਵੋਟਾਂ ਪਾਈਆਂ ਨੇ ਉਹ ਸਾਡੇ ਮੁੱਦਿਆਂ ਦੀ ਗੱਲਬਾਤ ਕਰਨ ਨੂੰ ਤਿਆਰ ਹੀ ਨਹੀਂ ਹੈਗੇ। ਇਸ ਕਰਕੇ ਸਾਨੂੰ ਸਾਰੇ ਲੋਕਾਂ ਨੂੰ ਜਾਗਣਾ ਪੈਣਾ ਹੈ, ਦੇਖਣਾ ਪੈਣਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦਾ ਜਿਹੜਾ ਭਵਿੱਖ ਕਿੱਧਰ ਨੂੰ ਜਾਊ ਜਾਂ ਪੰਜਾਬ ਦੇ ਮਸਲੇ ਇਹਨਾਂ ਦੇ ਅਸੀਂ ਕਿਵੇਂ ਲੜਨਾ। ਇਸ ਕਰਕੇ ਭਾਈ ਅੰਮ੍ਰਿਤਪਾਲ ਜੀ ਦੀ ਅੱਜ ਆਪਾਂ ਗੱਲਬਾਤ ਕਰੀਏ। NSA ਤਹਿਤ ਉਹਨਾਂ ਨੂੰ ਬਹੁਤ ਲੰਮਾ ਸਮਾਂ ਹੋ ਗਿਆ ਡਿਬਰੂਗੜ੍ਹ ਦੇ ਜੇਲ੍ਹਾਂ ਦੇ ਵਿੱਚ ਬੈਠਿਆਂ ਨੂੰ, ਸਾਲ ਤੋਂ ਉੱਪਰ ਸਮਾਂ ਲੰਘ ਚੁੱਕਿਆ ਹਨਾ। ਪਰ ਹੁਣ ਫੇਰ ਕੀ ਕੀਤਾ ਸਰਕਾਰ ਨੇ? ਹੁਣ UAPA ਲਗਾ ਦਿੱਤਾ ਗਿਆ ਉਹਨਾਂ ਉੱਪਰ ਵੀ ਉਹ ਜੇਲ੍ਹ ਦੇ ਵਿੱਚੋਂ ਬਾਹਰ ਹੀ ਨਾ ਆਉਣ, ਕਿਉਂਕਿ ਜਿਹੜੇ ਪੰਜਾਬ ਦੀ ਨੌਜਵਾਨ ਗੱਲ ਕਰਨਾ ਚਾਹੁੰਦੇ ਨੇ ਜਾਂ ਉਹਨਾਂ ਨੂੰ ਜੇਲ੍ਹਾਂ ਤੇ ਜਾਂ ਉਹਨਾਂ ਨੂੰ ਮਰਵਾਇਆ ਜਾਂਦਾ, ਇਹ ਕੰਮ ਸਰਕਾਰਾਂ ਦਾ। ਇਹ ਕੰਮ ਹੈ ਕਿਉਂ ਆ ਸਰਕਾਰਾਂ ਦਾ? ਸਮਝਣ ਵਾਲੀ ਗੱਲ ਇਹ ਹੈ ਕਿਉਂਕਿ ਜਿਹੜੇ ਲੀਡਰ ਨੇਗੇ ਚਾਹੁੰਦੇ ਨੇ ਕਿ ਪੰਜਾਬ ਦੇ ਵਿੱਚ ਕੋਈ ਹੋਰ ਲੀਡਰ ਪੈਦਾ ਹੀ ਨਾ ਹੋਣ, ਨੌਜਵਾਨ ਅੱਗੇ ਹੀ ਨਾ ਆਉਣ। ਇਹ ਸਮੱਸਿਆ ਇਹ ਹੈ ਲੀਡਰਾਂ ਦੀ, ਜਿਹੜੇ ਪੁਰਾਣੇ ਲੀਡਰਾਂ ਦੀ, ਪੋਲੀਟੀਕਲ ਪਾਰਟੀਆਂ ਦੀ ਜਾਂ ਦਿੱਲੀ ਦੇ ਜਿਹੜੇ ਚੱਲੀ ਹੋਈ ਸੈਂਟਰ ਦੀ ਸਰਕਾਰ, ਇਹਨਾਂ ਦੀ ਇੱਕ ਇਹਨਾਂ ਦੀ ਪਾਲਿਸੀ ਹੈ ਵੀ ਪੰਜਾਬ ਦੇ ਵਿੱਚ ਕੋਈ ਪੰਜਾਬ ਦੀ ਗੱਲ ਕਰਨ ਵਾਲਾ ਪੈਦਾ ਨਾ ਹੋਵੇ। ਇਸ ਕਰਕੇ ਜਾਂ ਤਾਂ ਉਹ ਦਿੱਲੀ ਦੇ ਜਿਹੜੇ ਲੀਡਰ ਨੇ ਉਹਨਾਂ ਥੱਲੇ ਲੱਗ ਕੇ ਕੰਮ ਕਰ ਲਓ, ਜੋ ਕਹਿੰਦੇ ਨੇ, ਜੋ ਚਾਹੁੰਦੇ ਨੇ, ਪੰਜਾਬ ਦਾ ਸੱਤਿਆਨਾਸ਼ ਕਰਾ ਲਓ। ਇਹ ਕਾਰਨ ਹੈ। ਹੋ ਸਕਦਾ ਵੀ ਮੈਂ ਕਾਫੀ ਸਾਰੀਆਂ ਗੱਲਾਂ ਨਾਲ ਭਾਈ ਅੰਮ੍ਰਿਤਪਾਲ ਜੀ ਨਾਲ ਸਹਿਮਤ ਨਾ ਵੀ ਹੋਵਾਂ, ਪਰ ਇੱਕ ਤੁਹਾਨੂੰ ਮੈਂ ਗੱਲ ਦੱਸਣਾ ਚਾਹੁੰਦਾ, ਜੋ ਉਹਨਾਂ ਨੇ, ਮੈਂ ਆਪਣਾ ਖਡੂਰ ਸਾਹਿਬ ਗਿਆ, ਜੋ ਉੱਥੇ ਮੈਂ ਜਾ ਕੇ ਗੱਲ ਦੇਖੀ ਜਾਂ ਫੀਲ ਕਰੀ, ਮੈਂ ਤੁਹਾਡੇ ਨਾਲ ਸਾਂਝੀ ਕਰਨਾ। ਮੈਂ ਬਹੁਤ ਸਾਰੀਆਂ ਉਦੋਂ ਮਾਵਾਂ ਨੂੰ ਮਿਲਿਆ, ਉਦੋਂ ਉਹਨਾਂ ਨੇ ਇੱਕੋ ਹੀ ਗੱਲ ਕਹੀ ਕਿ ਸਾਡੇ ਨੌਜਵਾਨਾਂ ਨੇ ਨਾ ਨਸ਼ਾ ਛੁਡਾਇਆ, ਅੰਮ੍ਰਿਤ ਦੇ ਲੜ ਲਾਇਆ, ਬਾਣੀ ਦੇ ਲੜ ਲਾਇਆ। ਉਹਨਾਂ ਦੀ ਸਭ ਤੋਂ ਵੱਡੀ ਗੱਲ ਇਹ ਸੀ, ਨੌਜਵਾਨਾਂ ਨੇ ਨਾ ਨਸ਼ਾ ਛੁਡਾਇਆ, ਅੰਮ੍ਰਿਤ ਦੇ ਲੜ ਲਾਇਆ, ਬਾਣੀ ਦੇ ਲੜ ਲਾਇਆ। ਇੱਕ ਕਾਲ ਹੈ ਕਿ ਅਸੀਂ 14 ਤਰੀਕ ਨੂੰ ਵੱਡਾ ਇਕੱਠ ਕਰ ਰਹੇ ਹਾਂ ਆਪਣਾ ਮੁਕਤਸਰ ਸਾਹਿਬ। ਜੋ ਉਹਨਾਂ ਦੇ ਨਾਲ ਘਟਨਾਵਾਂ ਵਾਪਰ ਰਹੀਆਂ, ਜੋ ਪੰਜਾਬ ਦੇ ਵਿੱਚ ਸਮੱਸਿਆ ਹੋ ਰਹੀਆਂ ਨੇ, ਉਹ ਸਮੱਸਿਆਵਾਂ ਤੇ ਉਹਨਾਂ ਨੇ ਰਲ ਕੇ ਗੱਲ ਕਰਨੀ ਆ, ਜਾਂ ਇਸ ਸਮੇਂ ਉਹਨਾਂ ਉੱਪਰ UAPA ਲਗਾਇਆ ਗਿਆ, ਉਹਦੇ ਬਾਰੇ ਗੱਲਬਾਤ ਉੱਥੇ ਇਕੱਠ ਕਰਨੀ ਆ। ਹੋ ਸਕਦਾ ਉੱਥੇ ਉਹ ਕਿਸੇ ਆਪਣੀ ਪਾਰਟੀ ਦਾ ਵੀ ਕੋਈ ਐਲਾਨ ਕਰਨ, ਤੇ ਤੁਸੀਂ ਸਾਰੇ ਹੀ ਨੌਜਵਾਨਾਂ ਨੇ ਵੱਧ ਚੜ੍ਹ ਕੇ ਉੱਥੇ ਪਹੁੰਚਣਾ, ਤੁਸੀਂ ਹਿੱਸਾ ਲੈਣਾ। ਇਹ ਮੇਰੀ ਪੰਜਾਬ ਦੇ ਨੌਜਵਾਨਾਂ ਨੂੰ ਬੇਨਤੀ ਆ, ਕਿਉਂਕਿ ਮੇਰਾ ਮਕਸਦ ਇੱਕੋ ਹੀ ਆ, ਮੈਂ ਜਿੱਥੇ ਵੀ ਕਿਤੇ ਪੰਜਾਬ ਦੀ ਕੋਈ ਅੰਦੋਲਨ ਆ, ਲੜਾਈ ਆ, ਮੈਂ ਹਰ ਇੱਕ ਅੰਦੋਲਨ 'ਚ ਸ਼ਾਮਲ ਹੋਣਾ। ਅੱਜ ਅਸੀਂ ਘਰੇ ਬੈਠੇ ਆ, ਅੱਜ ਅਸੀਂ ਰਾਤ ਹੀ ਜਿਹੜਾ ਕਿ ਉੱਥੋਂ ਆਏ ਆ ਖਨੌਰੀ ਬਾਰਡਰ ਤੋਂ। ਜਿੰਨਾ ਵੀ ਮੇਰਾ ਯੋਗਦਾਨ ਬਣਦਾ, ਮੈਂ ਆਪਣਾ ਤਨੋਂ ਮਨੋਂ ਧਨੋਂ ਆਪਾਂ ਯੋਗਦਾਨ ਪਾਉਣ ਦੀ ਕੋਸ਼ਿਸ਼ ਕਰਦੇ ਹਾਂ। ਇਸ ਕਰਕੇ ਸਾਰਿਆਂ ਨੇ 14 ਤਰੀਕ ਨੂੰ ਉੱਥੇ ਜਾ ਕੇ ਆਪਣਾ ਵਿਚਾਰ ਸੁਣਨੇ ਤੇ ਅੱਗੇ ਪੰਜਾਬ ਦੀ ਰਣਨੀਤੀ ਘੜਨੀ। ਪਰ ਅੱਜ ਪੰਜਾਬ ਦੇ ਵਿੱਚ ਨਾ ਤਾਂ ਕੋਈ ਪੰਥ ਦੀ ਗੱਲ ਕਰਨ ਵਾਲਾ ਤੇ ਨਾ ਕੋਈ ਕਿਸਾਨੀ ਦੀ ਗੱਲ ਕਰਨ ਵਾਲਾ, ਨਾ ਕੋਈ ਪੰਜਾਬ ਦੇ ਮੁੱਦਿਆਂ ਦੀ ਗੱਲਬਾਤ ਕਰਨ ਵਾਲਾ।
ਹੁਣ ਤੁਸੀਂ ਇੱਕ ਚੀਜ਼ ਦੇਖੋ, ਮੈਂ ਪਿਛਲੇ ਦਿਨਾਂ ਦੇ ਵਿੱਚ ਇੱਕ ਵੀਡੀਓ ਦੇਖ ਰਿਹਾ ਸੀਗਾ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦੀ। ਤੁਸੀਂ ਇੱਕ ਚੀਜ਼ ਦੇਖੋ, ਉਹਨਾਂ ਕੋਲੇ ਹੋਰ ਕੋਈ ਏਜੰਡਾ ਨਹੀਂ, ਸਿਰਫ ਔਰ ਸਿਰਫ ਉਹ ਭਾਈ ਅੰਮ੍ਰਿਤਪਾਲ ਜੀ ਤੇ ਉਹਨਾਂ ਦੇ ਖਿਲਾਫ ਬੋਲ ਰਹੇ ਨੇ। ਇੱਕ ਸਾਲ ਹੋ ਗਿਆ ਜੇਲ੍ਹਾਂ ਕੱਟਦਿਆਂ ਨੂੰ, ਕਿਵੇਂ ਕਿੰਤੂ ਪਰੰਤੂ ਹੱਸ ਕੇ ਉਹਨਾਂ ਉੱਪਰ ਕਰ ਰਹੇ ਨੇਗੇ। ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦਾ ਸੁਖਬੀਰ ਬਾਦਲ ਜੀ, ਜਾਂ ਤੁਸੀਂ ਜਿੰਨੇ ਵੀ ਤੁਸੀਂ ਆਪਣੀ ਜਿਹੜੀ ਬਾਦਲ ਪਾਰਟੀ ਹੈ, ਮੈਂ ਉਹਨਾਂ ਨੂੰ ਸਾਰਿਆਂ ਨੂੰ ਕਹਿਣਾ ਚਾਹੁੰਦਾ, ਤੁਸੀਂ ਇੱਕ ਚੀਜ਼ ਸਮਝੋ। ਅੱਜ ਤੁਹਾਨੂੰ ਪਤਾ ਕਿ ਸ਼੍ਰੋਮਣੀ ਅਕਾਲੀ ਦਲ ਦਾ ਗ੍ਰਾਫ ਪਹਿਲਾਂ ਕਿੱਥੇ ਸੀ ਤੇ ਕਿੱਥੇ ਆ ਗਿਆ। ਆਪਾਂ ਨੂੰ ਸਭ ਨੂੰ ਪਤਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਜਿਹੜੀ ਪਾਰਟੀ ਆ, ਬੜੀ ਸੰਘਰਸ਼ੀ ਜਥੇਬੰਦੀ ਰਹੀ ਆ। ਕਿਸੇ ਲੰਮੇ ਸਮੇਂ ਇਹਨਾਂ ਨੇ ਵੱਡੀਆਂ ਕੁਰਬਾਨੀਆਂ, ਜੇਲ੍ਹਾਂ ਦੇ ਵਿੱਚ ਜੇਲ੍ਹਾਂ ਕੱਟੀਆਂ। ਜੇ ਆਪਾਂ ਗੱਲ ਕਰੀਏ, ਮੈਂ ਆਪਣੇ ਪਰਿਵਾਰ ਦੇ ਵਿੱਚ ਇਹ ਗੱਲਾਂ ਸੁਣਦਾ ਆਇਆ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਿਹੜੇ ਪਹਿਲਾਂ